ਸ਼ਰੇਆਮ ਬਜ਼ੁਰਗ ਮਹਿਲਾ ਨਾਲ ਲੁੱਟ ਕਰਨ ਵਾਲਿਆਂ ਤੇ ਵੱਡਾ ਐਕਸ਼ਨ।
ਕੋਲੇ ਇੱਕ ਬਜ਼ੁਰਗ ਔਰਤ ਤੋਂ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਜਿਹੜਾ ਉਹਨਾਂ ਤੋਂ ਉਹਨਾਂ ਦੀ ਵਾਲੀ ਜਿਹੜੀ ਹੈ ਸਨੈਚ ਕਰ ਲਈ ਸੀ।
ਪੁਲਿਸ ਨੇ ਦੋਵੇਂ ਮੁਲਜ਼ਮ ਮੁੰਡੇ ਕੀਤੇ ਗ੍ਰਿਫਤਾਰ।
ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀ, ਜਿਨ੍ਹਾਂ ਦੇ ਵਿੱਚ ਇੱਕ ਗੁਰਪ੍ਰੀਤ ਸਿੰਘ ਗੈਰੀ ਤੇ ਗੁਰਦੀਪ ਸਿੰਘ ਦੀਪ।
ਸੀਸੀਟੀਵੀ 'ਚ ਕੈਦ ਹੋਈ ਸੀ ਪੂਰੀ ਵਾਰਦਾਤ।
ਉਹ ਜਿਹੜਾ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ ਤੇ ਜਿਹੜੀ ਇਹਨਾਂ ਨੇ ਵਾਲੀ ਸਨੈਚ ਕੀਤੀ ਸੀ, ਉਹ ਜਿਹੜੀ ਹੈ ਬਰਾਮਦ ਕਰ ਲਈ ਗਈ ਆ।
ਵਾਰਦਾਤ ਦੀ ਸ਼ਿਕਾਰ ਮਹਿਲਾ ਦੀ ਹੋਈ ਮੌਤ।
ਸਰ, ਉਹ ਬਜ਼ੁਰਗ ਦੀ ਮੌਤ ਵੀ ਹੋ ਗਈ ਹੈ, ਇਹ ਕੀ ਪੂਰਾ ਮਾਮਲਾ ਜੀ?
ਇਸ ਬਾਰੇ ਹਲੇ ਸਾਨੂੰ ਕੋਈ ਇੰਟੀਮੇਸ਼ਨ ਵਗੈਰਾ ਨਹੀਂ, ਕੋਈ ਰੁਕਾ ਵਗੈਰਾ ਨਹੀਂ ਰਿਸੀਵ ਹੋਇਆ।
ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬੇਖੌਫ ਰਸਤੇ 'ਚ ਜਾਂਦੀ ਬਜ਼ੁਰਗ ਇਸ ਮਹਿਲਾ ਨੂੰ ਇਹਨਾਂ ਲੁਟੇਰਿਆਂ ਵੱਲੋਂ ਸ਼ਰੇਆਮ ਆਪਣਾ ਨਿਸ਼ਾਨਾ ਬਣਾਇਆ ਗਿਆ ਸੀ। ਬੇਖੌਫ ਇਹ ਮੁਲਜ਼ਮ ਚੰਦ ਸਕਿੰਟਾਂ 'ਚ ਇਸ ਮਹਿਲਾ ਦੀ ਵਾਲੀ ਝਪਟ ਕੇ ਫਰਾਰ ਹੋ ਗਏ ਸੀ। ਇਸ ਮਹਿਲਾ ਵੱਲੋਂ ਮੌਕੇ ਤੇ ਕਾਫੀ ਰੌਲਾ ਵੀ ਪਾਇਆ ਗਿਆ ਸੀ, ਪਰ ਸ਼ਾਤਿਰ ਇਹ ਮੁਲਜ਼ਮ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਏ ਸੀ। ਇਸ ਵਾਰਦਾਤ ਦੇ ਸਾਹਮਣੇ ਆਉਣ ਤੋਂ ਬਾਅਦ ਤੁਰੰਤ ਬਰਨਾਲਾ ਪੁਲਿਸ ਨੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ ਤੇ ਆਖਰ ਪੁਲਿਸ ਨੇ ਦੋਵੇਂ ਮੁਲਜ਼ਮਾਂ ਦੀ ਪਛਾਣ ਕਰ ਲਈ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਲੰਗੜਾ ਕੇ ਤੁਰ ਰਹੇ ਇਹਨਾਂ ਚੋਂ ਇੱਕ ਦਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਦੂਜੇ ਦਾ ਨਾਮ ਗੁਰਦੀਪ ਸਿੰਘ ਦੱਸਿਆ ਜਾ ਰਿਹਾ ਹੈ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਸ ਵਾਰਦਾਤ ਦੀ ਸ਼ਿਕਾਰ ਮਹਿਲਾ ਦੀ ਮੌਤ ਹੋ ਚੁੱਕੀ ਹੈ। ਆਖਰ ਮੌਤ ਕਿਵੇਂ ਹੋਈ ਹੈ, ਇਸ ਬਾਰੇ ਅਜੇ ਕੁਝ ਵੀ ਸਾਹਮਣੇ ਨਹੀਂ ਆਇਆ।
ਵਾਰਦਾਤ ਹੋਈ ਸੀਗੀ ਸਨੈਚਿੰਗ ਦੀ, ਜਿਹਦੇ ਵਿੱਚ ਕਿ ਇੱਥੇ ਬਰਨਾਲੇ ਦੇ ਪ੍ਰੇਮ ਪ੍ਰਧਾਨ ਮਾਰਕੀਟ ਕੋਲੇ ਇੱਕ ਬਜ਼ੁਰਗ ਔਰਤ ਤੋਂ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਜਿਹੜਾ ਉਹਨਾਂ ਤੋਂ ਉਹਨਾਂ ਦੀ ਵਾਲੀ ਜਿਹੜੀ ਹੈ ਸਨੈਚ ਕਰ ਲਈ ਸੀ ਤੇ ਉੱਥੋਂ ਫਰਾਰ ਹੋ ਗਏ ਸੀ। ਇਹਦੇ ਵਿੱਚ ਮਦਈ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਨੰਬਰ ਛੇ ਸੌ ਇੱਕ ਬਟਾ ਦੋ ਹਜ਼ਾਰ ਪੱਚੀ ਥਾਣਾ ਸਿਟੀ ਬਰਨਾਲਾ ਜਿਹੜੀ ਦਰਜ ਕਰ ਲਈ ਗਈ ਸੀ ਤੇ ਦੋਸ਼ੀਆਂ ਦੀ ਭਾਲ ਜਿਹੜੀ ਹੈ ਜਾਰੀ ਕੀਤੀ। ਉਸ ਤੋਂ ਬਾਅਦ ਇਹਦੇ ਵਿੱਚ ਸਾਡੇ ਥਾਣਾ ਸਿਟੀ ਬਰਨਾਲਾ ਦੀ ਪੁਲਿਸ ਨੇ ਮੁਕੱਦਮੇ ਨੂੰ ਟਰੇਸ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀ, ਜਿਨ੍ਹਾਂ ਦੇ ਵਿੱਚ ਇੱਕ ਗੁਰਪ੍ਰੀਤ ਸਿੰਘ ਗੈਰੀ ਤੇ ਗੁਰਦੀਪ ਸਿੰਘ ਦੀਪ। ਇਹ ਦੋਨੋਂ ਜਿਹੜੇ ਖੁੱਡੀ ਕਲਾਂ ਪਿੰਡ ਦੇ ਰਹਿਣ ਵਾਲੇ ਆ। ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਤੋਂ ਜਿਹੜਾ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ ਤੇ ਜਿਹੜੀ ਇਹਨਾਂ ਨੇ ਵਾਲੀ ਸਨੈਚ ਕੀਤੀ ਸੀ, ਉਹ ਜਿਹੜੀ ਹੈ ਬਰਾਮਦ ਕਰ ਲਈ ਗਈ ਆ। ਫਰਦਰ ਤਫਤੀਸ਼ ਜਿਹੜੀ ਜਾਰੀ ਆ।
ਸਰ, ਉਹ ਬਜ਼ੁਰਗ ਦੀ ਮੌਤ ਵੀ ਹੋ ਗਈ ਹੈ, ਇਹ ਕੀ ਪੂਰਾ ਮਾਮਲਾ ਜੀ?
ਇਸ ਬਾਰੇ ਹਲੇ ਸਾਨੂੰ ਕੋਈ ਇੰਟੀਮੇਸ਼ਨ ਵਗੈਰਾ ਨਹੀਂ, ਕੋਈ ਰੁਕਾ ਵਗੈਰਾ ਨਹੀਂ ਰਿਸੀਵ ਹੋਇਆ। ਜੋ ਵੀ ਕੋਈ ਫਰਦਰ ਕੋਈ ਬਿਆਨ ਵਗੈਰਾ ਜਾਂ ਕੋਈ ਇਹੋ ਜਿਹੀ ਸਬੂਤ ਸਾਹਮਣੇ ਆਉਣਗੇ ਤਾਂ ਉਹ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ।
ਇਹਨਾਂ ਤਸਵੀਰਾਂ ਨੂੰ ਦੇਖ ਜਾਪ ਰਿਹਾ ਹੈ ਕਿ ਪੁਲਿਸ ਵੱਲੋਂ ਇਹਨਾਂ ਲੁਟੇਰਿਆਂ ਨੂੰ ਚੰਗਾ ਸਬਕ ਸਿਖਾਇਆ ਗਿਆ। ਹੋਰ ਵੀ ਮਾੜੇ ਅਨਸਰਾਂ ਨੂੰ ਇਹ ਸੁਨੇਹਾ ਦਿੱਤਾ ਗਿਆ ਕਿ ਜੇਕਰ ਕੋਈ ਮਾੜੀਆਂ ਹਰਕਤਾਂ ਕਰੇਗਾ ਤਾਂ ਉਸ ਦਾ ਹਸ਼ਰ ਇਸੇ ਤਰੀਕੇ ਦਾ ਹੋ ਸਕਦਾ ਹੈ। Jagbani ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।